ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਕੋਲ ਦੁਸਹਿਰੇ ਦੇ ਸਮਾਗਮ ਵਿੱਚ ਵੀ ਅਹ, ਇੱਕ ਲੜਕੀ ਆਈ ਹੈ, ਬੱਚੀ, ਨਾਮ ਉਹਦਾ ਪ੍ਰਭੀ ਪ੍ਰਭਗੀਤ ਕੌਰ ਹੈ। ਪਿੰਡ ਕਿਹੜਾ ਪੁੱਤ?
ਮੋਰਿੰਡਾ ਤੋਂ।
ਮੋਰਿੰਡਾ, ਮੋਰਿੰਡਾ ਸ਼ਹਿਰ ਤੋਂ। ਡਾਕਟਰ ਸਾਹਿਬ ਵੀ ਇਹ ਇਹ ਖੈੜ ਤੋਂ ਆਏ ਆ, ਮੋਰਿੰਡਾ ਸ਼ਹਿਰ। ਕੋਤਵਾਲੀ ਸਾਹਿਬ ਮੱਥਾ ਟੇਕਿਆ?
ਹਾਂਜੀ।
ਅਹ ਕੋਤਵਾਲੀ ਸਾਹਿਬ ਦਾ ਕਿਆ ਇਤਿਹਾਸ ਆ?
ਬਸ।
ਇਤਿਹਾਸ ਕੀ ਆ ਉੱਥੇ ਕੋਤਵਾਲੀ ਸਾਹਿਬ ਦਾ? ਕੀ ਹੋਇਆ ਸੀ ਉੱਥੇ? ਕੀ ਹੋਇਆ ਸੀ? ਕਿਹਨੂੰ ਰੱਖਿਆ ਸੀ ਉੱਥੇ? ਬੜੇ ਸਾਹਿਬ ਸਾਹਿਬਜ਼ਾਦੇ ਵੱਡੇ ਕਿ ਛੋਟੇ?
ਸਾਹਿਬਜ਼ਾਦਿਆਂ ਨੂੰ। ਛੋਟਿਆਂ ਨੂੰ।
ਛੋਟੇ ਸਾਹਿਬਜ਼ਾਦੇ। ਕੀ ਨਾਮ ਉਹਨਾਂ ਦਾ?
ਬਾਬਾ ਫਤਿਹ ਸਿੰਘ ਜੀ, ਬਾਬਾ ਜੋਰਾਵਰ।
ਹੂੰ। ਜੋਰਾ ਸਿੰਘ। ਉਹਨਾਂ ਨਾਲ ਕੌਣ ਸੀ? ਮਾਤਾ ਕਿਹੜੀ ਸੀ ਨਾਲ?
ਮਾਤਾ ਗੁਜਰੀ।
ਮਾਤਾ ਗੁਜਰ ਕੌਰ ਜੀ, ਗੁਜਰੀ ਜੀ, ਠੀਕ, ਮਾਤਾ ਗੁਜਰੀ ਜੀ। ਚਲੋ, ਤੁਹਾਨੂੰ ਕਿੰਨੀ ਜਪਜੀ ਸਾਹਿਬ ਦੀ ਕਿੰਨੀ ਪੌੜੀ ਆਉਂਦੀ ਆ?
ਵੀਹ।
ਵੀਹ ਆਉਂਦੀ ਆ?
ਹਾਂਜੀ।
ਡਰਦੇ ਤਾਂ ਨਹੀਂ ਹੈਗੇ? ਡਰਦੇ ਤਾਂ ਨਹੀਂ? ਚਲੋ ਸੁਣਾਓ, ਸ਼ੁਰੂ ਕਰ ਦਿਓ।
ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।
ਦੂਜੀ ਸ਼ੁਰੂ ਜਪਜੀ ਸਾਹਿਬ ਗੁਰੂ ਇੱਕ ਓੰਕਾਰ ਸਤਿਨਾਮ
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਸੋਚੈ ਸੋਚ ਨਾ ਹੋਵੀ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵੀ ਜੇ ਬੰਨਾ ਪੁਰੀਆਂ ਭਾਰ।
ਜੇ ਲਾਇ ਰਹਾ ਲਿਵ ਤਾਰ, ਜੇ ਲਾਇ ਰਹਾ ਲਿਵ ਤਾਰ,
ਤਾਰ। ਜੇ ਲਾਏ ਲਿਵ
ਲਾਇ ਰਹਾ ਲਿਵ ਤਾਰ।
ਤਾਰ। ਭੁਖਿਆ ਭੁਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਸਹਿ ਸਿਆਣਪਾ ਲੱਖ ਹੋਵੈ ਤਾਂ ਇਕ ਨਾ ਚੱਲੇ ਨਾਲ।
ਸਾਹਸ। ਹੂੰ।
ਕਿਵ ਸਚਿਆਰਾ ਹੋਈਐ ਕਿਵ ਕੂੜੇ ਟੁੱਟੇ ਭਾਰ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਉੱਚੀ ਬੋਲੋ ਪੁੱਤ, ਉੱਚੀ ਬੋਲੋ। ਨਾਨਕ ਲਿਖਿਆ ਨਾਲ, ਉੱਚੀ ਬੋਲੋ।
ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਆਕਾਰ ਹੁਕਮ ਨਾ ਕਿਹਾ ਜਾਏ ਹੁਕਮੀ ਹੋਵਨ ਜੀਅ। ਹੁਕਮ ਲਿਖ ਸੁਖ ਪਾਈਐ ਹੁਕਮ ਦੇ ਵਡਿਆਈ।
ਹਾਂ, ਹੁਕਮ ਮਿਲਿਆ ਵਡਿਆਈ। ਹੂੰ।
ਹੁਕਮੇ ਪਾਈਐ।
ਹੁਕਮ ਲਿਖ ਦੁੱਖ ਸੁਖ ਪਾਈਐ।
ਇਕਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਭਵਾਈਐ।
ਹੁਕਮ
ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੇ ਜੇ ਬੁਝੇ ਤਾਂ ਹਉਮੈ ਕਹੇ ਨ ਕੋਏ। ਗਾਵੇ ਕੋ ਤਾਨ ਹੋਵੇ ਕਿਸੇ ਥਾਨ, ਗਾਵੇ ਕੋ ਤਾਨ ਜਾਣੇ ਕਿਸਾਨ। ਗਾਵੇ ਕੋ ਬੁੱਢ ਬੁਢਿਆਈਆਂ ਚਾਰ, ਗਾਵੇ ਕੋ ਵਿਦਿਆ ਵਿਖਮ ਵਿਚਾਰ। ਗਾਵੇ ਕੋ ਸਾਂਸ ਕਰੇ ਕਨਖੇ, ਗਾਵੇ ਕੋ ਜੀ ਲੈ ਫਿਰਦੇ।
ਤਨ ਖੇ ਗਾਵੈ ਜੀ ਲੈ ਫਿਰਦੇ।
ਗਾਵੇ ਕੋ ਜਾਪੇ ਕਿਸੇ ਥੂਰ, ਗਾਵੇ ਕੋ ਵੇਖੈ ਹਾਵਲਾ ਹਜੂਰ। ਕਥਨਾ ਕਥੀ ਨਾ ਆਵੇ ਕੋਟ, ਕਥ ਕਥ ਕਥੀ ਥੋਡੀ ਕੋਟ ਕੋਟ।
ਸ਼ਾਬਾਸ਼।
ਡੇਲਾ ਦੇ ਲਖ ਦੇ
ਦੇਦਾ ਦੇ ਲੈਂਦੇ ਥਕ ਪਾਏ।
ਜੁਗਾ ਜੁਗੰਤਰ ਖਾਈ ਖਾਈ ਖਾਏ।
ਜੁਗਾ ਜੁਗੰਤਰ ਖਾਈ ਖਾਏ।
ਹੁਕਮੀ ਹੁਕਮ ਚਲਾਏ ਰਾਹੋ, ਨਾਨਕ ਵਿਗਸੈ ਤੇ ਪਰਵਾਹੋ। ਸਾਚਾ ਸਾਹਿਬ ਸਾਚ ਨਾਇ, ਭਾਖਿਆ ਭਾਉ ਆਕਾਰ।
ਸਾਚ ਨਾਏ
ਆਖੇ ਮੰਗੇ ਦੇ ਦੇ, ਦਾਤ ਕਰੇ ਦਾ ਦਾ।
ਆਖੈ ਮੰਗੈ।
ਫੇਰ ਕੇ ਅੱਗੇ ਰਖੀਏ, ਜਿਨ ਸੁਨ ਕਰੇ ਨਿਆਰ।
ਜਿਤ ਦਿਸੈ ਦਰਬਾਰ।
ਜਿਸ ਜਿਸ ਦਰਬਾਰ।
ਦਰਬਾਰ।
ਮੋਰ ਕੀ ਬੋਲਣ ਮੋਹ ਕੀ ਬੋਲਣ ਬੋਲੀਏ, ਜਿਨ ਸੁਨ ਕਰੇ ਪਿਆਰ।
ਮੋਹ ਕੇ ਬੋਲਣ ਬੋਲੀਏ। ਪਿਆਰ।
ਅੰਮ੍ਰਿਤ ਵੇਲਾ ਸਾਚ ਨਾਉ ਵਡਿਆਈ ਵਡਿਆਈ ਵਿਚਾਰ। ਗਰਮੀ ਆਵੇ ਕੱਪੜਾ ਮਦਰੀ ਬੋਰ ਦਵਾਰ। ਨਾਨਕ ਐਵੇਂ ਜਾਵੀਏ ਸਭ ਆਪ ਐਵੇਂ ਜਾਣੀਏ ਸਭ ਆਪੇ ਸਚਿਆਰ।
ਇਹ ਵੈ ਨਾਨਕ ਇਹ ਵੈ।
ਥਾਪਿਆ ਨਾ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਜਿਨ ਸਿਰ ਪਿਆਰ ਨੀਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਵਿਚਾਰ।
ਗੁਣੀ ਨਿਧਾਨ ਗੁਣੀ
ਗਾ ਗੁਣੀ ਮਿਤਾਨ। ਗਾਵੀਐ ਸੁਣੀਏ ਮਨ ਰਖੀਏ ਭਾਉ, ਦੁਖ ਪਰਹਰ ਸੁਖ ਘਰ ਲੈ ਜਾਵੇ।
ਜਾਏ।
ਗੁਰਮੁਖ ਨਾਦਨ ਗੁਰਮੁਖ ਵੇਦਨ ਗੁਰਮੁਖ ਰਹਿਆ ਸਮਾਈ। ਗੁਰ ਈਸ਼ਰ ਗੁਰੂ ਗੋਰਖ ਬ੍ਰਹਮਾ ਪੁਰ ਪਾਪ ਹਸੀ ਨਾਹੀ। ਜੇਹੋ ਜਾਣਾ ਅੱਖਾਂ ਨਾਹੀ ਕਹਿਣਾ ਕਥਨ ਨ ਜਾਈ। ਬੁਰਾ ਇਕ ਤੇ ਬੁਝਾਈ ਸਭਨਾ ਜੀਆਂ ਤਾ ਇਕ ਰਾਖਾ। ਸੋ ਮੈਂ
ਸਭਨਾ ਜੀਆ ਕਾ ਇੱਕ ਦਾਤਾ।
ਸੋ ਮੈਂ ਵਿਸਰ ਨ ਜਾਈ। ਜੇ ਜਗ ਜਾਰੇ ਆ ਜਾ ਹੋਰ ਤਾਂ ਸੁਣੀ ਹੋਏ। ਨਵਾਂ ਖੰਡਾ ਵਿੱਚ ਜਾਣੀਏ ਨਾਲ ਚਲੇ ਸਭ ਕੋਏ। ਚੰਗਾ ਨਾਮ ਲਖਾਈਏ ਜਿਸ
ਰਖਾਏ ਕੈ ਚੰਗਾ
ਲਖਾਈ ਕੈ ਜਿਸ ਕੀ ਰਜਨ ਲੈ।
ਜਗ ਲੈ। ਜੇ ਤਿਸ
ਜੇ ਤਿਸ ਕਰੇ ਆਪ ਆਵੈ ਤਾ ਪਾਰ ਨ ਪੁੱਛੈ ਕੇ।
ਨਨਰ ਨਜ਼ਰ ਨਾ ਆਵਈ ਆਵ ਤਨਾ ਪੁੱਛੈ ਕੇ।
ਕੀਤਾ ਅੰਦਰ ਕੀਰਤਨ ਦੋਸੀ ਦੋਸ ਕਰੇ।
ਗੀਤਕਾਰ ਦੋਸੀ ਦੋਸ ਕਰੇ।
ਨਾਨਕ ਤੇ ਮੁਖ ਉਜਲੇ ਗੁਣਵੰਤਿਆ ਨਾ ਗੁੰਡੇ।
ਕਿੰਨੇ ਕਿੰਨੇ
ਜਿਹਾ ਗੁਣਵੰਤਿਆ ਗੁਣ ਦੇ।
ਗੁਣਵੰਤਿਆ ਗੁਣ ਦੇ।
ਜਿਹਾ ਕੋਈ ਨਾ ਸੁਝਈ ਜਿਸ ਜੇ ਦਿਸ ਗੁਣ ਕੋਈ ਕਰੇ ਕਰੇ।
ਗੁਣ ਕੋਇ ਕਰੇ।
ਸੁਣੀਏ ਸਿੱਧ ਪੀਰ ਸੁਰਨਾਰ, ਸੁਣੀਏ ਧਰਤ ਧਵਲ ਆਕਾਸ। ਸੁਣੀਏ ਦੀਪ ਲੋਕ ਸੁਣਿਆ ਸੁਣਿਆ ਸੁਣ ਐ।
ਸੁਣੀਏ ਨਹੀਂ ਕਹਿਣਾ, ਸੁਣ ਐ। ਸੁਣ ਐ। ਸੁਣ ਐ। ਹਾਂ, ਧਰਤ ਧਵਲ।
ਧਰਤ ਧਵਲ ਆਕਾਰ। ਸੁਣੀ ਸੁਣਿਆ ਦੀਪ ਲੋਕ ਪਰਤਾਪ। ਸੁਣਿਆ ਪੈ ਨ ਸਕੇ
ਕਾਲ।
ਕਾਲ।
ਨਾਨ
ਨਾਨਕ ਭਗਤਾ ਸਦਾ ਵਿਕਾਸ। ਸੁਣੀਏ ਸੁਣਿਆ
ਦੁਖ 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 ਪਾਪ ਕਾ ਨਾਸ।
ਦੁਖ ਪਾਪ ਕਾ ਨਾਸ। ਸੁਣੀਐ ਇਸ ਸੁਣਿਆ ਈਸਰ ਬਰਮਾ ਇੰਦ ਇੰਦ।
ਈਸਰ ਈਸਰ ਬਰਮਾ ਇੰਦ ਮੁਖ ਸਲਾਮ ਮੰਦ
ਸੁਣੀਏ ਮੁਖ ਸਲਾਂਦ ਮਨ। ਸੁਣੀਏ ਜੋਤ ਜਤਨ ਭੇਨ। ਸੁਣੀਏ ਸਾਗ ਸਿਮਰਨ ਪ੍ਰੇਮ।
ਵੇਦ
ਨਾਨਕ ਭਗਤਾ ਸਦਾ ਵਿਕਾਸ।
ਸਦਾ ਵਿਗਾਸ।
ਸੁਣੀਏ ਦੁਖ ਪਾਪ ਕਾ ਨਾਸ। ਸੁਣੀਏ ਸੰਤ ਸੰਤੋਖ ਸਤ ਸੰਤੋਖ ਗਿਆਨ।
ਸਤ ਸੰਤੋਖ ਗਿਆਨ।
ਸੁਣੀਏ ਅੜ
ਸੁਣਾ ਪੜ ਪੜ ਹੁਣ ਸਤ ਸੰਤੋਖ ਸੁਣਾ।
ਸੁਣਿਆ
ਅੰਧੇ ਪਾਵੈ ਰਾਹ।
ਅੰਧੇ ਪਾਵੇ ਰਾਹ। ਸੁਣੀਏ ਹਾਥ ਹੋਵੇ ਪਛਤਾਵ।
ਹਾਥ ਹੋਵੈ ਅਸਗਾਹ।
ਨਾਨਕ ਭਗਤਾ ਸਦਾ ਵਿਕਾਸ। ਸੁਣੀਏ ਦੁਖ ਪਾਪ ਕਾ ਨਾਸ। ਸੁਣੀਏ ਈਸਰ ਬ੍ਰਹਮਾਇਨ। ਸੁਣੀਏ ਇੰਦ ਮੁਖ ਸਲਾਂਦਵੰਦ।
ਮੁਖ ਸਲਾਹਣ।
ਸੁਣੀਏ ਜੋਤ ਜਤਨ ਭਿੰਨ। ਸੁਣੀਏ ਸਾਫ ਸਾਫ ਸਿਮਰਤ ਭੇਦ।
ਸਾਸਤ ਸਿਮਰਤ ਵੇਦ। ਨਾਨਕ।
ਨਾਨਕ ਭਗਤਾ ਸਦਾ ਵਿਕਾਸ। ਸੁਣੀਏ ਦੁਖ ਪਾਪ ਕਾ ਨਾਸ।
ਹੋ ਗਈਆਂ ਵੀ।
ਮਨ
ਹੂੰ? ਮੰਨੇ ਕੀਰਤ
ਮੰਨੇ ਕੀਰਤ ਕਹੀ ਨਾ ਜਾਵੇ ਜਾਏ।
ਕਹੀ ਨਾ ਜਾਏ।
ਜੇਕਰ ਦਿਸੇ
ਜੇ ਕੋ ਕਹੈ ਪਿਛੈ ਪਛਤਾਏ।
ਤਾਏ। ਕਾਗਜ ਕਲਮ ਨਾ ਲਿਖ ਲਿਖਣਹਾਰ, ਮੰਨੇ ਕਾਵੇ ਕਲਮ ਵਿਚਾਰ।
ਲਖਣ ਹਾਰ ਕਰਨ ਵਿਚਾਰ।
ਐਸਾ ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ।
ਨਾਮ
ਮੰਨੇ ਸੁਰਤ ਹੋਵੇ ਮਨ ਬੁੱਧ, ਮੰਨੇ ਸਾਗਰ ਭਵਨ ਕੀ ਸੁਧ। ਮੰਨੇ ਮੋਹ ਚੋਟਾ ਨਾ ਖਾਏ। ਮੰਨੇ ਮੰਨੇ ਜਾਵੇ
ਮੰਨੈ ਜਮ ਕੇ ਸਾਥ ਨਾ ਜਾਏ।
ਮੰਨੇ ਜਮ ਕੇ ਸਾਥ ਨ ਜਾਏ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ।
ਅੱਗੇ ਚਲੋ।
ਮੰਨੇ
ਆਵੇ ਮੋਖ ਦਵਾਰ।
ਮੰਨੇ ਪਾਵੇ ਮੋਖ ਦਵਾਰ। ਮੰਮੇ ਮੰਨੇ ਪਰਵਾਰ ਐਸਾ ਆਧਾਰ।
ਪਰਵਾਰ ਹੈ ਪਰਵਾਰ ਐਸਾ ਆਧਾਰ। ਹਾਂ, ਨਾਨ
ਮੰਨੇ ਮੰਨੇ ਪਾਵੇ ਮੋਖ ਦਵਾਰ।
ਕਰਨ।
ਮੰਨੇ ਪਾਵੇ ਮੋਖ ਦਵਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ।
ਚਲੋ ਫਤਿਹ ਬੁਲਾ ਦਿਓ, ਫਤਿਹ ਬੁਲਾ ਦਿਓ, ਫਤਿਹ ਬੁਲਾ ਦਿਓ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਧੰਨਵਾਦ ਜੀ। ਗੁੱਡੀ ਨੇ ਜਪੁਜੀ ਸਾਹਿਬ ਸੁਣਾਇਆ, ਬਾਣੀ ਨਾਲ ਜੁੜ ਰਿਹਾ। ਇਹੀ ਸਮਾਂ ਹੈ, ਉਮਰ ਹੈ ਬਾਣੀ ਨਾਲ ਜੁੜਨ ਦੀ, ਬਾਣੀ ਕੰਠ ਕਰਨ ਦੀ। ਵੱਧ ਤੋਂ ਵੱਧ ਹੋਰ ਬੱਚੇ ਨੂੰ ਬੇਨਤੀ ਕਰਦੇ ਅਭਿਆਸ ਕਰੇ ਬਾਣੀ ਪੜ੍ਹਨ ਦਾ। ਇਹਨਾਂ ਦੇ ਮਾਪਿਆਂ ਦਾ ਬਹੁਤ ਧੰਨਵਾਦ ਜਿਹੜੇ ਬਾਣੀ ਨਾਲ ਜੋੜ ਰਹੇ ਨੇ ਉਹਨੇ ਬੱਚਿਆਂ ਨੂੰ। ਸੋ ਇਹਨਾਂ ਦਾ ਚੈਨਲ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।